ਪਿੰਡ ਮੋਰੀਵਾਲਾ, ਜ਼ਿਲ੍ਹਾ ਸਰਸਾ, ਹਰਿਆਣਾ। ਇੱਕ ਦਿਨ ਪਹਿਲਾਂ ਮੈਂ ਨਾ ਵੀਡੀਓ ਪਾਈ ਸੀ, ਇਸ ਲੋੜਵੰਦ ਭੈਣ ਦੇ ਘਰ ਦੀ ਛੱਤ ਨਾ ਬਿਲਕੁਲ ਡਿੱਗਣ ਵਾਲੀ ਹੋਈ ਪਈ ਸੀ ਤੇ ਪਿੰਡ ਦੇ ਉਦਮ ਸਦਕਾ ਨਾ ਉਹਦੇ ਘਰ ਦਾ ਕੰਮ ਸ਼ੁਰੂ ਹੋ ਗਿਆ ਏ। ਤੇ ਇਸ ਦੌਰਾਨ ਨਾ ਸਾਨੂੰ ਬਹੁਤ ਵਿਰੋਧ ਦਾ ਸਾਹਮਣਾ ਵੀ ਕਰਨਾ ਪਿਆ, ਪਰ ਬਹੁਤ ਲੋਕਾਂ ਨੇ ਨਾ ਪੂਰਾ ਡਟ ਕੇ ਸਾਥ ਦਿੱਤਾ। ਵਿਰੋਧ ਕਰਨ ਵਾਲਿਆਂ ਦਾ ਵੀ ਦਿਲੋਂ ਧੰਨਵਾਦ, ਕਿਉਂਕਿ ਸਾਨੂੰ ਉਹ ਦਿਮਾਗ, ਅੱਖਾਂ, ਕੰਨ ਸਭ ਖੁੱਲ੍ਹਾ ਰੱਖਣ ਲਈ ਪ੍ਰੇਰਿਤ ਕਰਦੇ ਨੇ। ਤੇ ਉਦੋਂ ਵੀ ਵੱਡਾ ਧੰਨਵਾਦ ਸਾਥ ਦੇਣ ਵਾਲਿਆਂ ਦਾ, ਜਿਨ੍ਹਾਂ ਨੇ ਨਾ ਆਪਦੀ ਨੇਕ ਕਮਾਈ ਚੋਂ, ਮਿਹਨਤ ਦੀ ਕਮਾਈ ਚੋਂ ਤਨ, ਮਨ, ਧਨ ਸਭ ਨਾਲ ਸਾਥ ਦਿੱਤਾ ਹੈ, ਸਾਡੇ ਨਾਲ ਖੜ੍ਹੇ ਨੇ। ਆਪਾਂ ਅਕਸਰ ਪੜ੍ਹਦੇ ਹਾਂ ਨਾ ਵੀ ਛੱਤ ਡਿੱਗ ਪਈ, ਪਰਿਵਾਰ ਨੂੰ ਆਹ ਹੋ ਗਿਆ, ਉਹ ਹੋ ਗਿਆ, ਫਿਰ ਆਪਣੇ ਦਿਲ 'ਚ ਆਉਂਦਾ ਵੀ ਯਾਰ ਉੱਥੇ ਕੋਈ ਰਹਿੰਦਾ ਨਹੀਂ ਸੀ, ਹੈ ਨਾ। ਇਹ ਸਾਡੇ ਪਿੰਡ ਦਾ ਨਾ ਬਹੁਤ ਹੀ ਵਧੀਆ ਉਪਰਾਲਾ ਹੈ। ਇਹਨਾਂ ਬਿਲਕੁਲ ਨਿੱਠ ਕੇ ਸਾਡਾ ਸਾਥ ਦਿੱਤਾ ਹੈ ਤੇ ਉਸ ਭੈਣ ਦੇ, ਲੋੜਵੰਦ ਭੈਣ ਦੇ ਘਰ ਦਾ ਨਾ ਕੰਮ ਸ਼ੁਰੂ ਹੋ ਗਿਆ ਹੈ। ਥੋੜ੍ਹੇ ਦਿਨਾਂ 'ਚ ਹੀ ਇਹ ਮੰਨ ਲਓ ਨੇਪਰੇ ਚੜ੍ਹ ਜੂਗਾ, ਪਰਮਾਤਮਾ ਸੁੱਖ ਰੱਖੇ। ਤੇ ਇੱਦਾਂ ਨਾ ਆਪੋ ਆਪਣੇ ਪਿੰਡਾਂ 'ਚ ਜੇ ਕਿਤੇ ਕੋਈ ਦਿੱਕਤ ਹੈ ਤੇ ਆਪਣੋ ਆਪਣੇ ਪਿੰਡਾਂ ਦੇ ਜ਼ਰੂਰਤਮੰਦਾਂ ਨੂੰ ਸਾਂਭੋ। ਇਹ ਵਿਰੋਧ, ਰੌਲਾ ਰੱਪਾ ਇਹ ਸਭ ਹੁੰਦਾ ਹੀ ਰਹਿੰਦਾ ਹੈ, ਆਪੋ ਆਪਣੇ ਲੋਕਾਂ ਨੂੰ ਸਾਂਭੋ।